ਫੋਟੋ ਖਿੱਚ ਲਓ ਕੋਈ ਚੱਕਰ ਨਹੀਂ
ਨਹੀਂ ਭਾਜੀ ਸਾਡਾ
ਗੱਡੀ ਇਧਰੋਂ ਆਪਣੀ।
ਇੱਕ ਮਿੰਟ। ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਜਿੰਦਰ ਸਿੰਘ
ਤੇ ਕੀ ਕਹਿਣਾ ਚਾਹੋਗੇ ਜੋ ਗੱਡੀ ਦਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੋਗੇ?
ਵੀਰ ਜੀ ਮੈਂ ਗੱਡੀ ਲਿਆਉਣ ਡਿਆ ਇਧਰੋਂ ਥੱਲੇ ਆਉਂਦੀ ਤੇ ਇਧਰੋਂ ਆਟੋ ਲੱਗੇ ਆ, ਆਟੋ ਦੇ ਨਾਲ ਨਾਲ ਮੈਂ ਲਿਆਉਣ ਡਿਆ ਬੈਕ ਸਾਈਡ ਤੇ, ਮਗਰੋਂ ਗੱਡੀ ਵਾਲੇ ਨੂੰ ਵੀ ਪਤਾ ਸੀ ਕਿ ਮੇਰੀ ਗੱਡੀ ਆਉਂਦੀ ਤੇ ਮੇਰੀ ਗੱਡੀ ਆਉਂਦੀ ਆ ਸਵਿਫਟ ਤੇ ਉੱਤੀ ਲਿਆਣ ਕੇ ਨੇ ਸਿੱਧੀ ਇਹਦਾ ਇਰਾਦਾ ਕਿ ਮੇਰੀ ਬੱਸ ਭਜਾ ਕੇ ਲੰਘ ਜੂਗੀ। ਇਹਨੇ ਚੁੱਕਤੀ ਆ, ਮੇਰੇ ਨਾਲ ਹੀ ਬੰਪਰ ਪੁੱਟਿਆ ਗਿਆ, ਸਾਈਡ ਕ੍ਰਾਸ ਜਿਹੜਾ ਹੁੰਦੀ ਆਪਣੀ ਬਾਰੀ ਉਹ ਟੁੱਟ ਗਈ, ਇਧਰੋਂ ਬਾਰੀ ਲੀਕ ਹੋ ਗਈ ਆ। ਮੇਰਾ ਜੋ ਬਣਦਾ ਨੁਕਸਾਨ ਮੇਰਾ ਭਰਨਾ।
ਐਕਸੀਡੈਂਟ ਦਾ ਮਾਮਲਾ ਹੈ, ਕੀ ਕਹਿਣਾ ਚਾਹੋਗੇ ਦੋਨਾਂ ਪਰਿਵਾਰਾਂ ਵੱਲੋਂ?
ਹਾਂਜੀ, ਇਹ ਐਕਸੀਡੈਂਟ ਹੋਇਆ ਸਵਿਫਟ ਗੱਡੀ ਦਾ ਤੇ ਸਵਰਾਜ ਮਾਜਦਾ ਤੇ ਜੋ ਕਿ ਸਵਿਫਟ ਗੱਡੀ ਦਾ ਨੁਕਸਾਨ ਹੋਇਆ ਸੀ ਤੇ ਮ- ਸਵਰਾਜ ਮਾਜਦਾ ਵਾਲਾ ਜਿਹੜਾ ਡਰਾਈਵਰ ਨੇ ਉਹਦੇ ਮਾਲਕ ਕਹਿੰਦੇ ਕਿ ਅਸੀਂ ਇਹਦੀ ਗੱਡੀ ਜਿਹੜੀ ਕਿ ਨੁਕਸਾਨ ਹੋਇਆ, ਅਸੀਂ ਇਹਦੀ ਭਰਪਾਈ ਕਰ ਦਿੰਦੇ ਹਾਂ।
ਇਸ ਮਾਮਲੇ ਦੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ ਸਰ?
ਹਾਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਇਹਨਾਂ ਦਾ ਦੋਵਾਂ ਦਾ ਭਰਾ ਰਾਜੀਨਾਮਾ ਕਰਾਤਾ ਇਹਨਾਂ ਦਾ।
ਨਹੀਂ ਭਾਜੀ ਸਾਡਾ
ਗੱਡੀ ਇਧਰੋਂ ਆਪਣੀ।
ਇੱਕ ਮਿੰਟ। ਹਾਂਜੀ ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਜਿੰਦਰ ਸਿੰਘ
ਤੇ ਕੀ ਕਹਿਣਾ ਚਾਹੋਗੇ ਜੋ ਗੱਡੀ ਦਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੋਗੇ?
ਵੀਰ ਜੀ ਮੈਂ ਗੱਡੀ ਲਿਆਉਣ ਡਿਆ ਇਧਰੋਂ ਥੱਲੇ ਆਉਂਦੀ ਤੇ ਇਧਰੋਂ ਆਟੋ ਲੱਗੇ ਆ, ਆਟੋ ਦੇ ਨਾਲ ਨਾਲ ਮੈਂ ਲਿਆਉਣ ਡਿਆ ਬੈਕ ਸਾਈਡ ਤੇ, ਮਗਰੋਂ ਗੱਡੀ ਵਾਲੇ ਨੂੰ ਵੀ ਪਤਾ ਸੀ ਕਿ ਮੇਰੀ ਗੱਡੀ ਆਉਂਦੀ ਤੇ ਮੇਰੀ ਗੱਡੀ ਆਉਂਦੀ ਆ ਸਵਿਫਟ ਤੇ ਉੱਤੀ ਲਿਆਣ ਕੇ ਨੇ ਸਿੱਧੀ ਇਹਦਾ ਇਰਾਦਾ ਕਿ ਮੇਰੀ ਬੱਸ ਭਜਾ ਕੇ ਲੰਘ ਜੂਗੀ। ਇਹਨੇ ਚੁੱਕਤੀ ਆ, ਮੇਰੇ ਨਾਲ ਹੀ ਬੰਪਰ ਪੁੱਟਿਆ ਗਿਆ, ਸਾਈਡ ਕ੍ਰਾਸ ਜਿਹੜਾ ਹੁੰਦੀ ਆਪਣੀ ਬਾਰੀ ਉਹ ਟੁੱਟ ਗਈ, ਇਧਰੋਂ ਬਾਰੀ ਲੀਕ ਹੋ ਗਈ ਆ। ਮੇਰਾ ਜੋ ਬਣਦਾ ਨੁਕਸਾਨ ਮੇਰਾ ਭਰਨਾ।
ਐਕਸੀਡੈਂਟ ਦਾ ਮਾਮਲਾ ਹੈ, ਕੀ ਕਹਿਣਾ ਚਾਹੋਗੇ ਦੋਨਾਂ ਪਰਿਵਾਰਾਂ ਵੱਲੋਂ?
ਹਾਂਜੀ, ਇਹ ਐਕਸੀਡੈਂਟ ਹੋਇਆ ਸਵਿਫਟ ਗੱਡੀ ਦਾ ਤੇ ਸਵਰਾਜ ਮਾਜਦਾ ਤੇ ਜੋ ਕਿ ਸਵਿਫਟ ਗੱਡੀ ਦਾ ਨੁਕਸਾਨ ਹੋਇਆ ਸੀ ਤੇ ਮ- ਸਵਰਾਜ ਮਾਜਦਾ ਵਾਲਾ ਜਿਹੜਾ ਡਰਾਈਵਰ ਨੇ ਉਹਦੇ ਮਾਲਕ ਕਹਿੰਦੇ ਕਿ ਅਸੀਂ ਇਹਦੀ ਗੱਡੀ ਜਿਹੜੀ ਕਿ ਨੁਕਸਾਨ ਹੋਇਆ, ਅਸੀਂ ਇਹਦੀ ਭਰਪਾਈ ਕਰ ਦਿੰਦੇ ਹਾਂ।
ਇਸ ਮਾਮਲੇ ਦੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ ਸਰ?
ਹਾਂ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਨਾਂ ਦਾ ਦੋਵਾਂ ਦਾ ਭਰਾ ਰਾਜੀਨਾਮਾ ਕਰਾਤਾ ਇਹਨਾਂ ਦਾ।